ਆਏ ਦਿਨ ਲੁੱਟ ਖੋਹ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ, ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਦੇ ਨੇ। ਸੋ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਜਿੱਥੇ ਕਿ ਪਿੰਡ ਟੋਟੀਆਂ ਵਿਖੇ ਮੌਜੂਦ ਭਾਰਤੀ ਸਟੇਟ ਬੈਂਕ ਦੀ ਸ਼ਾਖਾ ਨੂੰ ਲੁੱਟਣ ਪਹੁੰਚੇ ਚਾਰ ਨਕਾਬਪੋਸ਼ ਹਥਿਆਰਬੰਦ ਲੁਟੇਰਿਆਂ ਨੂੰ ਮਕਸਦ ਦੇ ਵਿੱਚ ਕਾਮਯਾਬ ਹੋਣ ਕਰਕੇ ਫਰਾਰ ਹੋਣਾ ਪਿਆ। ਇਸ ਘਟਨਾ ਦੇ ਦੌਰਾਨ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਬਹਾਦਰੀ ਦੇ ਨਾਲ ਲੁਟੇਰਿਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਮੁਲਜ਼ਮਾਂ ਦੇ ਵੱਲੋਂ ਗੋਲੀਆਂ ਚਲਾਉਂਦੇ ਹੋਏ ਉਹਨਾਂ ਦੇ ਵੱਲੋਂ ਪੁਲਿਸ ਤੇ ਹਮਲਾ ਕੀਤਾ ਗਿਆ ਅਤੇ ਪੁਲਿਸ ਮੁਲਾਜ਼ਮ ਗੰਭੀਰ ਜ਼ਖਮੀ ਹੋਇਆ। ਇਸ ਤੋਂ ਬਾਅਦ ਜ਼ਿਲ੍ਹੇ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਕਿ ਇਸ ਪਿੰਡ ਦੇ ਵਿੱਚ ਭਾਰਤੀ ਸਟੇਟ ਬੈਂਕ ਦੀ ਸ਼ਾਖਾ ਨੂੰ ਦੋ ਮੋਟਰਸਾਈਕਲ ਦੇ ਉੱਪਰ ਸਵਾਰ ਹਥਿਆਰਬੰਦ ਨਕਾਬਪੋਸ਼ ਲੁਟੇਰੇ ਆਉਂਦੇ ਨੇ, ਲੁੱਟ ਦੀ ਨੀਅਤ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਤਿੰਨ ਲੁਟੇਰੇ ਬੈਂਕ ਦੇ ਵਿੱਚ ਦਾਖਲ ਹੋਏ, ਜਦਕਿ ਇੱਕ ਬਾਹਰ ਇੰਤਜ਼ਾਰ ਕਰ ਰਿਹਾ ਸੀ, ਜਿਨ੍ਹਾਂ ਦੇ ਕੋਲ ਪਿਸਟਲ ਸੀ। ਐਸੇ ਦੌਰਾਨ ਆਪਣੀ ਡਿਊਟੀ ਦੇ ਲਈ ਰੋਜ਼ਾਨਾ ਦੀ ਤਰ੍ਹਾਂ ਬੈਂਕ ਦੇ ਵਿੱਚ ਪਹੁੰਚੇ ਪੀਸੀਆਰ ਮੋਟਰਸਾਈਕਲ ਕਰਮਚਾਰੀ ਬਲਵਿੰਦਰ ਸਿੰਘ ਅਤੇ ਉਸਦੇ ਸਾਥੀ ਕਰਮਚਾਰੀ ਦੇ ਵੱਲੋਂ ਸ਼ੱਕ ਦੇ ਆਧਾਰ ਤੇ ਮੁਲਜ਼ਮਾਂ ਦੀ ਪੁੱਛਗਿੱਛ ਕੀਤੀ ਗਈ ਆ। ਸੋ ਇਸੇ ਦੌਰਾਨ ਇਹਨਾਂ ਦੀ ਪੁਲਿਸ ਮੁਲਾਜ਼ਮ ਦੇ ਨਾਲ ਹੱਥੋਂ ਪਾਈ ਹੋਈ ਆ ਅਤੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਹਾਲਾਂਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਆ। ਸੋ ਦੂਸਰੇ ਪਾਸੇ ਇਸ ਸਬੰਧ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਨਾ ਭਾਜੀ ਇਦਾਂ ਮਤਲਬ ਵੀ ਮੰਮੀ ਆਏ ਸੀ ਬੈਂਕ 'ਚੋਂ, ਸਾਹਮਣੇ ਪੈਸੇ ਕਢਾ ਗਏ ਤੇ ਮੈਨੂੰ ਪੈਸੇ ਫੜਾਉਣ ਲੱਗੇ ਤੇ ਮੈਨੂੰ ਆਵਾਜ਼ ਮਾਰੀ, ਇੱਥੇ ਕਸਟਮਰ ਬੈਠੇ ਸੀ ਦੁਕਾਨ ਤੇ, ਤੇ ਮੈਂ ਕਿਹਾ ਮੈਂ ਆਉਣਾ ਵਾ, ਇੱਥੇ ਮਦਰ ਖਲੋਤੇ ਸੀ ਤੇ ਮੁੜ ਕੇ ਇੱਕਦਮ ਕਿਤੇ ਰੌਲਾ ਪਿਆ ਵਾ ਤੇ ਬੰਦੇ ਪੈ ਗਏ, ਬੰਦੇ ਪੈ ਗਏ। ਇੱਥੇ ਭਾਜੀ ਬਲਵਿੰਦਰ ਆਪਣੇ ਜਿਹੜੇ ਐਸਆਈ ਆ, ਉਹ ਅਖਬਾਰ ਪੜ੍ਹਨ ਡੇ ਸੀ, ਉਹ ਇੱਕਦਮ ਪਿਸਟਲ ਲੈ ਕੇ ਬਾਹਰ ਨੂੰ ਭੱਜੇ ਤੇ ਉਹਨਾਂ ਮੈਨੂੰ ਕਿਹਾ ਸੀ ਕਿ ਤੂੰ ਆਪਦਾ ਮਤਲਬ ਬੰਦ ਕਰ ਲੈ, ਮੇਰੇ ਨਾਲ ਇੱਥੇ ਮਤਲਬ ਕੰਮ ਕਰਾਉਣ ਡੇ ਸੀ ਵੀਰ। ਉਹ ਵੀ ਮੁੜ ਕੇ ਅੰਦਰ ਮਤਲਬ ਮੇਰੇ ਨਾਲ ਬੈਠੇ ਰਹੇ ਵੀ ਜਿੰਨਾ ਚਿਰ ਤੱਕ ਮੁੜ ਕੇ ਅ, ਗਾੜੀ ਰੌਲਾ ਪੈ ਗਿਆ, ਫਿਰ ਫਿਰ ਮੈਂ ਬਾਹਰ ਆਇਆ ਜਦੋਂ ਭਾਜੀ ਹੁਣੀ ਇੱਥੇ ਮਤਲਬ ਡਿੱਗੇ ਸੀ। ਹੁਣ ਨਹੀਂ, ਉਹਨਾਂ ਦਾ ਨਹੀਂ ਭਾਜੀ ਪਤਾ ਲੱਗਾ ਕਿੰਨੇ ਜਾਣੇ।
ਤੇ ਜਿਹਨਾਂ ਗੋਲੀਆਂ ਚਲਾਈਆਂ, ਪਤਾ ਲੱਗਾ ਉਹਨਾਂ ਦੇ ਕਿੰਨੇ ਜਣੇ?
ਕਿੰਨੇ ਕੁ ਬੰਦੇ ਸੀ ਇਹ ਜਿਹੜੇ ਗੋਲੀ ਚਲਾਉਣ ਵਾਲੇ?
ਕੌਣ? ਨਹੀਂ, ਇਹਨਾਂ ਦਾ ਨਹੀਂ ਭਾਜੀ ਪਤਾ ਲੱਗਾ ਕਿੰਨੇ ਬੰਦੇ ਸੀ।
ਤੇ।
ਆਏ ਦਿਨ ਲੁੱਟ ਖੋਹ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ, ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਦੇ ਨੇ। ਸੋ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਜਿੱਥੇ ਕਿ ਪਿੰਡ ਟੋਟੀਆਂ ਵਿਖੇ ਮੌਜੂਦ ਭਾਰਤੀ ਸਟੇਟ ਬੈਂਕ ਦੀ ਸ਼ਾਖਾ ਨੂੰ ਲੁੱਟਣ ਪਹੁੰਚੇ ਚਾਰ ਨਕਾਬਪੋਸ਼ ਹਥਿਆਰਬੰਦ ਲੁਟੇਰਿਆਂ ਨੂੰ ਮਕਸਦ ਦੇ ਵਿੱਚ ਕਾਮਯਾਬ ਹੋਣ ਕਰਕੇ ਫਰਾਰ ਹੋਣਾ ਪਿਆ। ਇਸ ਘਟਨਾ ਦੇ ਦੌਰਾਨ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਬਹਾਦਰੀ ਦੇ ਨਾਲ ਲੁਟੇਰਿਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਮੁਲਜ਼ਮਾਂ ਦੇ ਵੱਲੋਂ ਗੋਲੀਆਂ ਚਲਾਉਂਦੇ ਹੋਏ ਉਹਨਾਂ ਦੇ ਵੱਲੋਂ ਪੁਲਿਸ ਤੇ ਹਮਲਾ ਕੀਤਾ ਗਿਆ ਅਤੇ ਪੁਲਿਸ ਮੁਲਾਜ਼ਮ ਗੰਭੀਰ ਜ਼ਖਮੀ ਹੋਇਆ। ਇਸ ਤੋਂ ਬਾਅਦ ਜ਼ਿਲ੍ਹੇ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਕਿ ਇਸ ਪਿੰਡ ਦੇ ਵਿੱਚ ਭਾਰਤੀ ਸਟੇਟ ਬੈਂਕ ਦੀ ਸ਼ਾਖਾ ਨੂੰ ਦੋ ਮੋਟਰਸਾਈਕਲ ਦੇ ਉੱਪਰ ਸਵਾਰ ਹਥਿਆਰਬੰਦ ਨਕਾਬਪੋਸ਼ ਲੁਟੇਰੇ ਆਉਂਦੇ ਨੇ, ਲੁੱਟ ਦੀ ਨੀਅਤ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਤਿੰਨ ਲੁਟੇਰੇ ਬੈਂਕ ਦੇ ਵਿੱਚ ਦਾਖਲ ਹੋਏ, ਜਦਕਿ ਇੱਕ ਬਾਹਰ ਇੰਤਜ਼ਾਰ ਕਰ ਰਿਹਾ ਸੀ, ਜਿਨ੍ਹਾਂ ਦੇ ਕੋਲ ਪਿਸਟਲ ਸੀ। ਐਸੇ ਦੌਰਾਨ ਆਪਣੀ ਡਿਊਟੀ ਦੇ ਲਈ ਰੋਜ਼ਾਨਾ ਦੀ ਤਰ੍ਹਾਂ ਬੈਂਕ ਦੇ ਵਿੱਚ ਪਹੁੰਚੇ ਪੀਸੀਆਰ ਮੋਟਰਸਾਈਕਲ ਕਰਮਚਾਰੀ ਬਲਵਿੰਦਰ ਸਿੰਘ ਅਤੇ ਉਸਦੇ ਸਾਥੀ ਕਰਮਚਾਰੀ ਦੇ ਵੱਲੋਂ ਸ਼ੱਕ ਦੇ ਆਧਾਰ ਤੇ ਮੁਲਜ਼ਮਾਂ ਦੀ ਪੁੱਛਗਿੱਛ ਕੀਤੀ ਗਈ ਆ। ਸੋ ਇਸੇ ਦੌਰਾਨ ਇਹਨਾਂ ਦੀ ਪੁਲਿਸ ਮੁਲਾਜ਼ਮ ਦੇ ਨਾਲ ਹੱਥੋਂ ਪਾਈ ਹੋਈ ਆ ਅਤੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਹਾਲਾਂਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਆ। ਸੋ ਦੂਸਰੇ ਪਾਸੇ ਇਸ ਸਬੰਧ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਨਾ ਭਾਜੀ ਇਦਾਂ ਮਤਲਬ ਵੀ ਮੰਮੀ ਆਏ ਸੀ ਬੈਂਕ 'ਚੋਂ, ਸਾਹਮਣੇ ਪੈਸੇ ਕਢਾ ਕੇ ਤੇ ਮੈਨੂੰ ਪੈਸੇ ਫੜਾਉਣ ਲੱਗੇ ਤੇ ਮੈਨੂੰ ਆਵਾਜ਼ ਮਾਰੀ, ਇੱਥੇ ਕਸਟਮਰ ਬੈਠੇ ਸੀ ਦੁਕਾਨ ਤੇ, ਤੇ ਮੈਂ ਕਿਹਾ ਮੈਂ ਆਉਣਾ ਵਾ, ਇੱਥੇ ਮਦਰ ਖਲੋਤੇ ਸੀ। ਤੇ ਮੁੜ ਕੇ ਇੱਕਦਮ ਕਿਤੇ ਰੌਲਾ ਪਿਆ ਵਾ ਤੇ ਬੰਦੇ ਪੈ ਗਏ, ਬੰਦੇ ਪੈ ਗਏ। ਇੱਥੇ ਭਾਜੀ ਬਲਵਿੰਦਰ ਆਪਣੇ ਜਿਹੜੇ ਐਸਆਈ ਆ, ਉਹ ਅਖਬਾਰ ਪੜ੍ਹਨ ਡੇ ਸੀ। ਉਹ ਇੱਕਦਮ ਪਿਸਟਲ ਲੈ ਕੇ ਬਾਹਰ ਨੂੰ ਭੱਜੇ ਤੇ ਉਹਨਾਂ ਮੈਨੂੰ ਕਿਹਾ ਸੀ ਕਿ ਤੂੰ ਆਪਦਾ ਮਤਲਬ ਬੰਦ ਕਰ ਲੈ, ਮੇਰੇ ਨਾਲ ਇੱਥੇ ਮਤਲਬ ਕੰਮ ਕਰਾਉਣ ਡੇ ਸੀ ਵੀਰ। ਉਹ ਵੀ ਮੁੜ ਕੇ ਅੰਦਰ ਮਤਲਬ ਮੇਰੇ ਨਾਲ ਬੈਠੇ ਰਹੇ ਵੀ ਜਿੰਨਾ ਚਿਰ ਤੱਕ ਮੁੜ ਕੇ ਅ, ਗਾੜੀ ਰੌਲਾ ਪੈ ਗਿਆ। ਫਿਰ ਫਿਰ ਮੈਂ ਬਾਹਰ ਆਇਆ ਜਦੋਂ ਭਾਜੀ ਹੁਣੀ ਇੱਥੇ ਮਤਲਬ ਡਿੱਗੇ ਸੀ। ਹੁਣ ਨਹੀਂ, ਉਹਨਾਂ ਦਾ ਨਹੀਂ ਭਾਜੀ ਪਤਾ ਲੱਗਾ ਕਿੰਨੇ ਜਣੇ।
ਤੇ ਜਿਹਨਾਂ ਗੋਲੀਆਂ ਚਲਾਈਆਂ, ਪਤਾ ਲੱਗਾ ਉਹਨਾਂ ਦੇ ਕਿੰਨੇ ਜਣੇ?
ਕਿੰਨੇ ਕੁ ਬੰਦੇ ਸੀ ਇਹ ਜਿਹੜੇ ਗੋਲੀ ਚਲਾਉਣ ਵਾਲੇ?
ਕੌਣ? ਨਹੀਂ, ਇਹਨਾਂ ਦਾ ਨਹੀਂ ਭਾਜੀ ਪਤਾ ਲੱਗਾ ਕਿੰਨੇ ਬੰਦੇ ਸੀ।
ਤੇ?